ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ। ਤੇ ਅੱਜ ਬਾਈ ਕੱਦੂ ਲੱਗੇ ਹੋਏ ਕਰਨ। ਅੱਜ ਰੋਪੜ ਹੋ ਗਏ ਲੇਟ ਜਾਣ ਤੇ। ਇੱਧਰ ਬਾਈ ਨੇ ਪਾਈ ਹੋਈ ਆ ਭਸੂੜੀ ਬਹੁਤ ਜ਼ਿਆਦਾ। ਤੇ ਕਿਆ ਹਾਲ ਆ ਹਨੀ ਬਾਈ? ਆ ਵਧੀਆ ਵਧੀਆ, ਤੂੰ ਸੁਣਾ।
ਹੋਰ ਜੱਗੂ ਬਾਈ, ਕੀ ਹਾਲ ਚਾਲ ਆ? ਬਸ ਤੇਰੇ ਸਾਹਮਣੇ।
ਤੈਂ ਕਿਆ ਗਾਹ ਪਾਇਆ ਅੱਜ ਖੇਤਾਂ 'ਚ?
ਉਹ ਗਾਹ ਦੀ ਸੁਣ ਲੈ ਯਾਰ, ਪਿਛਲੀ ਵਾਰੀ ਉਹਦੇ ਆਹ ਕਣਕ ਵੱਢ ਕੇ ਨਾ ਆਪਾਂ ਨੇ ਪਲਾਉ ਕਰੇ ਤੇ ਮਾਰੇ ਤੇ ਉਹਦੇ ਤਿੰਨ ਵਾਲੇ ਦੇ ਪਲਾਉ ਆ, ਪਲਾਉ ਮਾਰੇ ਤੇ।
ਹਾਂ, ਅੱਛਾ ਅੱਛਾ ਅੱਛਾ, ਪਲਾਉ ਮਾਰੇ ਤੇ।
ਹੁਣ ਟਰੈਕਟਰ ਭਾਵੇਂ ਤੋਂ ਦਬ ਕੇ ਉਹ ਬਹੁਤ ਚੱਲਦਾ ਯਾਰ। ਪਹਿਲਾਂ ਮੈਂ ਫਾਲੀਆਂ ਵਾਲਾ ਪਾਇਆ ਤਾਂ ਸੁਹਾਗਾ, ਹੁਣ ਉਹ ਖੋਲ ਕੇ ਆਇਆ ਫਾਲੀਆਂ ਵਾਲਾ ਤਾਂ ਮੈਂ ਕੱਲਾ ਸੁਹਾਗਾ ਮਾਰ ਕੇ ਦੇਖਦੇ ਆ।
ਹਾਂ ਹਾਂ, ਹੁਣ ਫੇਰ ਕੱਲਾ ਸੁਹਾਗਾ ਮਾਰਨਾ।
ਪਹਿਲਾਂ ਸਲਾਹ ਦੀ ਰੂਟਾਵੀਟਰ ਦੀ, ਫਿਰ ਮੈਂ ਕਿਹਾ ਲੇਜ਼ਰ ਲੂਜ਼ਰ ਤਾਂ ਹੋਇਆ ਵਾ, ਖੇਤ ਵੀ ਲੋਟ ਆ, ਵੀ ਕੱਲਾ ਸੁਹਾਗਾ ਹੀ ਮਾਰ ਦਿੰਦੇ ਆ।
ਹਾਂ ਹਾਂ, ਦੇਖ ਲੈ ਮਾਰ ਕੇ, ਮੈਨੂੰ ਪਾਣੀ ਵੀ ਥੋੜਾ ਜਿਹਾ ਘੱਟ ਲੱਗਦਾ।
ਪਾਣੀ ਜੱਗੂ ਆਏ ਤਾਂ ਯਾਰ ਟਰੈਕਟਰ ਬੰਦ ਕਰਿਆ ਵਾ ਕੱਦਾ, ਫਿਰ ਮੈਂ ਸੌਂ ਗਿਆ ਤਾਂ ਜਾ ਕੇ ਡਿਊਟੀ ਲਾ ਕੇ।
ਠੀਕ ਆ, ਠੀਕ ਆ।
ਮੈਂ ਹੁਣ ਆਇਆ ਤਾਂ ਉੱਠ ਕੇ ਵੀ ਚੱਲ ਮਾਰ ਦਵਾਂ। ਡੈਡੀ ਤਾਂ ਕਹਿੰਦਾ ਪਹਿਲਾਂ ਪਾਣੀ, ਮੈਂ ਕਿਹਾ
ਨਾਲੇ ਤੈਨੂੰ ਪਤਾ ਆਪਾਂ ਨੂੰ ਹੱਥ ਲੱਗੇ ਹੋਏ ਆ, ਯਾਦ ਹੈ ਜਦ ਤਿੰਨ ਟਰੈਕਟਰ ਫਸ ਗਏ ਤੇ?
ਉਹ ਹੱਥ ਤਾਂ ਲੱਗੇ ਮੈਨੂੰ, ਸਾਲਾ ਮੇਰੇ ਦਿਮਾਗ ਚੋਂ ਹੀ ਨਿਕਲ ਗਿਆ, ਉਹ ਦਿਮਾਗ ਚੋਂ ਹੀ ਨਿਕਲ ਗਿਆ ਜੱਗੂ ਵੀ ਇਹ ਸਾਲਾ ਕੰਮ ਹੋਇਆ ਵਾ।
ਹਾਂ, ਕਣਕ ਤੇ ਪਹਿਲਾਂ ਮਾਰੇ ਤੇ ਵਾ।
ਇਹ ਕਣਕ ਤੇ ਪਹਿਲਾਂ ਮਾਰੇ ਤੇ ਕਣਕ ਵੀ ਬੀਜ ਲਈ ਯਾਰ।
ਅੱਛਾ
ਚੱਲਣਾ ਇਹ ਨਾ ਦਬ ਕੇ ਉਹ ਜੱਗੂ ਟਰੈਕਟਰ ਨੇ ਹੁਣ ਚੱਲਦਾ ਵੀ ਫੁੱਲ ਰੇਸ ਪਰੇ ਆ ਬਹੁਤ।
ਬਾਈ, ਆਹ ਬਹੁਤ ਪੰਗਾ ਪਲਾਉ ਵਾਲੇ ਖੇਤਾਂ ਦਾ।
ਹੁਣ ਮੈਨੂੰ ਤਾਂ
ਚੱਲ ਦੇਖਦਾ ਹੁਣ ਸੁਹਾਗਾ ਮਾਰ। ਬਾਈ ਜੀ ਦਾ ਸੁਹਾਗਾ ਵੀ ਜਮਾਂ ਹੀ ਹੌਲੇ ਤੇ ਹੌਲਾ ਪਾ ਕੇ ਲਿਆਂਦਾ। ਤੇ ਹਾਂ ਬਾਈ,
ਗੱਲ ਆਏ ਆ ਜੱਗੂ, ਹੁਣ ਇਹ ਲੋਡ ਤਾਂ ਕਰਨਾ ਹੀ ਪੈਣਾ ਬਾਈ, ਸਿੱਧੀ ਜੀ ਗੱਲ ਆ।
ਉਹ ਕਰਨਾ ਪੈਣਾ।
ਇਹ ਮੈਂ ਪਹਿਲੀ ਪੰਗਾ, ਮੈਂ ਪਹਿਲੀ ਸੁਹਾਗਾ ਪਾਇਆ ਹੁੰਦਾ ਨਾ, ਜਾਂ ਪਹਿਲਾਂ ਲੇਜ਼ਰ 'ਚ ਸੁੱਕੇ 'ਚ ਲਾ ਦੇਣੇ ਤੇ ਸਾਲੇ, ਹਨਾ, ਉਹ ਕਰ ਦੇਣਾ ਦਾ ਕੰਮ, ਜਾਂ ਪਹਿਲੀ ਰੂਟਾਵੀਟਰ ਪਾ ਕੇ ਬਾੜਦਾ ਮੈਂ ਟਰੈਕਟਰ ਉਹ ਵੀ ਲੋਡ।
ਹਾਂ ਤਾਂ ਹੀ। ਹਾਂ ਹਾਂ, ਉਹ ਵੀ ਠੀਕ ਤਾ, ਉਹ ਵੀ ਠੀਕ ਤਾ। ਲੈ ਬਾਈ,
ਚੱਲ ਦੇਖਦੇ ਹੁਣ ਕਿਆ ਬਣਦਾ।
ਇਹ ਬਾਈ ਇੱਕ ਪਿਛਲੇ ਤੇ ਪਿਛਲੇ ਸਾਲ ਦੀ ਗੱਲ ਆ, ਆਪਾਂ ਨੇ ਵੀ ਪਲਾਉ ਮਾਰੇ ਤੇ ਕੱਦੂ ਨਹੀਂ ਤਾਂ ਹੋਇਆ, ਤਿੰਨ ਟਰੈਕਟਰ ਫਸ ਗਏ ਤੇ ਬਾਅਦ 'ਚ ਫਿਰ ਕਾਲੇ ਬਾਈ ਵਾਲਾ 4x4 ਲਿਆ ਕੇ ਕੱਦੂ ਕਰਿਆ ਤਾਂ ਉਹਨੇ ਕੱਦੂ ਕਰਿਆ ਬਾਈ, ਗਾਹ ਪੈ ਗਿਆ, ਬੁਰਾ ਹਾਲ। ਤੇ ਇਹ ਵੀ ਵਿਚਾਰਾ ਸਵੇਰ ਦਾ ਹੈਰਾਨ ਹੁੰਦਾ। ਅੱਜ ਮੈਨੂੰ ਫੋਨ ਆਇਆ ਬਾਈ ਦਾ, ਕਹਿੰਦਾ ਯਾਰ ਐਂ ਤੇ ਐਂ ਵੀ ਪਾਣੀ ਛੱਡਿਆ ਪਿਆ, ਵੀ ਖੇਤ ਨਹੀਂ ਲੋਟ ਆਉਂਦਾ ਹੈਗਾ। ਤੇ ਮੌਸਮ ਦੇਖ ਲਓ ਬਾਈ, ਮੀਂਹ ਥੋੜਾ ਜਿਹਾ ਅੱਜ ਆਇਆ ਤਾਂ ਬੱਦਲ ਚੜ ਕੇ ਬਸ ਇਦਾਂ ਹੀ ਲੰਘ ਗਿਆ ਹਵਾ ਦੇ ਬੁੱਲੇ ਜੇ ਨਾਲੇ, ਕੁਛ ਨਹੀਂ ਹੋਇਆ। ਇਹ ਬਾਈ ਉਰੇ ਪੰਗਾ ਹੋਰ ਆ, ਪਾਣੀ ਵੀ ਮੁੱਲ ਦਾ ਉਰੇ। ਲੋ ਜੀ, ਉਹ ਦੇਖੋ ਬਾਈ ਕਿਆ ਹਾਲ ਲੱਗਿਆ ਵਾ ਹੁਣ। ਟਰੈਕਟਰ ਉੱਥੇ ਹੀ ਖੜਾ, ਸਲਿੱਪ ਮਾਰੀ ਜਾਂਦਾ ਥਾਂ। ਖਾਲੀ ਟਰੈਕਟਰ ਹੁਣ ਤਾਂ ਜਮਾਂ ਹੀ ਆਏ ਵੀ ਨਹੀਂ ਹੈਗਾ ਵੀ ਪਿੱਛੇ ਕੋਈ ਫਾਲੇ ਪਾਏ ਹੋਏ ਆ, ਸੁਹਾਗਾ ਲਾਇਆ ਹੋਇਆ। ਖਾਲੀ ਟਰੈਕਟਰ ਨਹੀਂ ਤੁਰ ਰਿਹਾ ਬਾਈ ਖੇਤ ਦੇ ਵਿੱਚ। ਇੱਧਰ ਵਾਹਿਆ ਹੋਇਆ ਮਾੜਾ ਮੋਟਾ ਤਾਂ ਚੱਲੀ ਜਾਂਦਾ ਉਰੇ।
ਲੈ ਬਾਈ ਉਹੀ ਕੰਮ ਹੋ ਗਿਆ ਜਿਹਦਾ ਡਰ ਤਾ। ਸਵਰਾਜ ਟਰੈਕਟਰ ਬੁਲਾਇਆ ਕੱਢਣ, ਸਵਰਾਜ ਵਿਚਾਰਾ ਆਪ ਲੱਗ ਗਿਆ ਹੁਣ ਵਿੱਚ ਫਸਣ। ਹੁਣ ਬਾਈ ਕਹਿੰਦਾ ਦੋ ਟਰੈਕਟਰ ਪਾ ਕੇ ਹੀ ਦੇਖਦੇ ਆ ਕਰਕੇ ਜੇ ਕੰਮ ਲੋਟ ਆਉਂਦਾ। ਕਾਲੇ ਬਾਈ ਨੂੰ ਕਰਿਆ ਤਾਂ ਫੋਨ, ਮੈਂ ਕਿਹਾ ਚੱਲ ਬਈ 4x4 ਨਾ ਕਰ ਦਈਏ। ਬਾਈ ਕਹਿੰਦਾ ਵੀ ਮੈਂ ਕਿਤੇ ਬਿਜ਼ੀ ਆ, ਵੀ ਸ਼ਾਮ ਤੱਕ ਵਿਹਲਾ ਹੋਣਾ। ਲੈ ਬਾਈ ਆਹ ਗਾਹ ਪੈਂਦਾ ਦੇਖੋ, ਇੱਥੇ ਕਿਆ ਕਰੂਗਾ ਬਾਈ ਟਰੈਕਟਰ। ਤੇ ਲੋ ਬਾਈ ਮਿੱਤਰੋ ਪਹੁੰਚ ਗਏ ਰੋਪੜ। ਕੱਦੂ ਦਾ ਕੰਮ ਬਾਈ ਬਹੁਤ ਔਖਾ ਸਿਰੇ ਚੜਾਇਆ ਅੱਜ। ਮਿਲੋ ਅਮਨ ਬਾਈ ਨੂੰ। ਹੋਰ ਵੀਰੇ?
ਸਤਿ ਸ੍ਰੀ ਅਕਾਲ ਬਾਈ, ਵਧੀਆ।
ਹੋਰ ਠੀਕ ਆ ਬਾਈ?
ਹਾਂ ਹਾਂ।
ਬਾਈ ਨੇ ਅੱਜ ਬਾਈ ਬਹੁਤ ਮਿਸ ਕਰਿਆ ਅੱਜ।
ਕਿੱਥੇ?
ਮੈਂ ਫੋਨ ਬਾਈ ਦੇ ਕਈ ਆਇਆ, ਬਾਈ ਤੂੰ ਆਇਆ ਨਹੀਂ ਅੱਜ।
ਆਹੋ, ਤੂੰ ਫੋਨ ਨਹੀਂ ਤੇ ਚੱਕਦਾ। ਜੋਤ ਨੂੰ ਪੁੱਛਿਆ, ਮੈਂ ਕਿਹਾ ਜੱਗੂ ਆਇਆ ਨਹੀਂ?
ਹਾਂ ਅੱਛਾ ਠੀਕ ਆ,
ਮੈਂ ਪਿਆ ਵਾ ਤਾਂ ਮੋਰਿੰਡੇ ਟਰੈਕਟਰ ਛੱਡਣ। ਮੁੜ ਕੇ ਮੈਂ ਕਿਹਾ ਦੇਖਿਆ ਮੋਟਰਸਾਈਕਲ ਵੀ ਨਹੀਂ ਖੜਾ, ਫਿਰ ਮੈਂ ਜੋਤ ਨੂੰ ਪੁੱਛਿਆ,
ਠੀਕ ਆ। ਹੋਰ ਟਰੈਕਟਰ ਵੇਚਿਆ ਕੋਈ ਅੱਜ ਕਿ ਨਹੀਂ?
ਕਹਿੰਦਾ ਸੁਣ ਤਾਂ ਲੈ, ਕਹਿੰਦਾ ਵੀ ਫੋਨ ਵੀ ਨਹੀਂ ਚੱਕਦਾ, ਵੀ ਆਇਆ ਵੀ ਹੈ ਨਹੀਂ।
ਹਾਂ ਹਾਂ
ਫਿਰ ਮੈਂ ਤੈਨੂੰ ਲਾ ਕੇ ਦੇਖਿਆ ਤਾਂ ਮੇਰਾ ਵੀ ਨਹੀਂ ਚੱਕਿਆ ਫਿਰ।
ਠੀਕ ਆ। ਮੈਂ ਥੋੜ੍ਹਾ ਜਿਹਾ ਅੱਜ ਕਿਤੇ ਯਾਰ ਗਿਆ ਵਾ ਤਾਂ ਵੀਰੇ ਰਿਸ਼ਤੇਦਾਰੀ 'ਚ, ਸਹੁਰਿਆਂ ਨੂੰ ਗਿਆ ਵਾ ਤਾਂ।
ਅੱਛਾ ਅੱਛਾ, ਮੈਂ ਕਿਤੇ ਸਹੁਰਿਆਂ ਨੇ ਬੰਨ੍ਹ ਨਾ ਲਿਆ ਹੋਵੇ।
ਨਾ ਬੰਨਣਾ ਕਾਹਦੇ ਯਾਰ। ਤੇ
ਟਰੈਕਟਰ ਵੀਰੇ ਅੱਜ ਦੇਣਾ ਤਾਂ ਉੱਥੇ ਮੋਰਿੰਡੇ ਦੇਣਾ ਤਾਂ ਉੱਥੇ ਛੱਡ ਕੇ ਆਇਆ 52 ਦਾ।
ਅੱਛਾ ਸਾਡੇ ਬੰਦੇ ਨੇ ਵੇਚਤਾ ਅੱਜ, ਮੈਂ ਨਾ ਫਾਰਮ ਟਰੈਕ ਵੇਚਤਾ ਨਾ।
ਵੇਚਦਾ ਵੇਚਦਾ ਲੈ ਗਿਆ ਬੰਦੇ।
ਲੈ ਬਾਈ ਸਾਡੇ ਬੰਦੇ ਨੇ ਅੱਜ ਫਾਰਮ ਟਰੈਕ ਵੇਚਤਾ, ਕੱਲੇ ਲਿਆਂਦਾ ਤਾ ਅਸੀਂ,
ਤੇ ਬਾਈ ਇੱਕ ਨਾ ਆਪਣੇ, ਹਾਂ ਹਾਂ, ਕੱਲ ਆਪਣੇ ਨਾ ਬਾਈ ਜਿਹੜੇ ਆਪਣੇ ਵੀਰ ਨੂਰਪੁਰ ਬੇਦੀ ਸਾਈਡ ਤੇ ਵੀਡੀਓ ਦੇਖਦੇ ਆ ਜੱਗੂ ਦੀ, ਹਾਂ ਇੱਧਰ ਨਾ ਬਾਈ ਅਸੀਂ ਕੱਲ੍ਹ ਨੂੰ ਲਾਉਣਾ ਮੇਲਾ, ਡੈਮੋ ਡੂਮੋ ਦੇਣੀ ਉੱਥੇ ਟਰੈਕਟਰਾਂ ਦੀ।
ਕੱਲ੍ਹ ਲਿਆਏ ਤੇ ਨੂਰਪੁਰ, ਆਨੰਦਪੁਰ, ਨੰਗਲ। ਠੀਕ ਆ, ਟਰੈਕਟਰਾਂ ਦੀ।
ਹਾਂ ਤੇ ਬਾਈ ਆਪਣਾ ਪਹੁੰਚਿਓ, ਠੀਕ ਆ।
ਠੀਕ ਆ, ਠੀਕ ਆ ਬਾਈ। ਬਾਈ ਜਿਹੜੇ ਜਿਹੜੇ ਵੀਰਾਂ ਕੋਲ ਜੌਂਡੀਅਰ ਦੇ ਚਾਹਵਾਨ ਹੈ, ਸ਼ੌਕੀਨ ਹੈ, ਜੌਂਡੀਅਰ ਨਾਲ ਪਿਆਰ ਕਰਦੇ ਆ ਬਾਈ, ਕੱਲ੍ਹ ਨੂੰ ਬਾਈ ਇਹਨਾਂ ਨੇ ਲਾਉਣਾ ਮੇਲਾ ਉੱਥੇ, ਬਾਈ ਇਹਨਾਂ ਕੋਲ ਪਹੁੰਚ ਜਿਓ।
ਚਾਹਵਾਨ, ਹਾਂ ਹਾਂ ਉੱਥੇ ਪਹੁੰਚਿਓ ਬਾਈ। ਮੈਂ ਤਾਂ ਜਾਣੀ ਸ਼ਾਇਦ ਹੀ ਜਾਵਾਂ, ਮੇਰਾ ਪੱਕਾ ਨਹੀਂ ਪਤਾ, ਹੈਪੀ ਜਾਊਗਾ ਮੇਰਾ।
ਠੀਕ ਆ, ਤੇ ਮੇਲਾ ਲਾਉਣਾ ਉੱਥੇ ਇਹਨਾਂ ਨੇ, ਟਰੈਕਟਰ ਦਾ ਡੈਮੋ ਡੂਮੋ ਦੇਣਾ ਹੈ। ਜੇ ਕਿਸੇ ਨੇ ਦੇਖਣਾ ਹੋਇਆ, ਕੋਈ ਜੌਂਡੀਅਰ ਲੈਣ ਦਾ ਚਾਹਵਾਨ ਹੈ, ਉੱਦਾਂ ਵੀ ਕਿਸੇ ਨੇ ਸਵਾਦ ਲੈਣ ਜਾਣਾ।
ਹਾਂ ਕੋਈ ਇਨਕੁਆਇਰੀ ਕਰਨੀ ਹੋਈ ਉਸ ਵੀ ਹੈ ਨਾ ਵੀ ਉੱਥੇ ਆ ਜਿਓ।
ਹਾਂ ਠੀਕ ਹੈ ਬਾਈ, ਤਾਂ ਜ਼ਰੂਰ। ਕਿੱਥੇ ਲਾਉਣਾ ਬਾਈ?
ਆਪਣਾ ਆਹ ਹੈ ਨੀ ਪੀਰ ਬਾਬਾ ਜਿੰਦਾ ਕਿ ਜਗ੍ਹਾ ਜਿਹੜੀ, ਹਾਂ ਉੱਥੇ ਉੱਥੇ ਉਸ ਲਾਗੇ ਹੀ ਹੈ ਜਗ੍ਹਾ।
ਹਾਂ ਹਾਂ ਜਿੰਦਾ ਸ਼ਹੀਦ, ਹਾਂ ਉੱਥੇ। ਠੀਕ ਆ ਬਾਈ, ਠੀਕ ਆ ਬਾਈ। ਸਭ ਨੂੰ ਪਤਾ ਹੀ ਬਾਈ, ਬੱਸ ਸਟੈਂਡ ਦੇ ਕੋਲ ਪੀਰ ਬਾਬਾ ਜੀ ਸਮਾਧ ਹੈ, ਉੱਥੇ ਲਾਉਣਾ ਇਹਨਾਂ ਨੇ ਵੀਰਵਾਰ ਨੂੰ।
ਵੀਰਵਾਰ ਨੂੰ ਸੰਗਤ ਵਾਲੀ ਆਉਂਦੀ ਨਾ ਮੱਥਾ ਮੁੱਥਾ ਟੇਕਣ, ਤਾਂ ਵੀਰਵਾਰ ਨੂੰ
ਹਾਂ ਠੀਕ ਆ ਬਾਈ, ਤਾਂ ਜ਼ਰੂਰ ਪਹੁੰਚਿਓ ਬਾਈ। ਠੀਕ ਆ ਜੀ।
ਆ ਵੀ ਟਰੈਕਟਰ ਜਾਊਗਾ ਕੱਲ੍ਹ ਉੱਥੇ 50 50 ਡੀ, ਸ਼ਾਇਦ 152 10 ਵੀ ਜਾਣਾ।
ਆ ਵੀ ਠੀਕ ਆ ਬਾਈ, ਇਹਨਾਂ ਨੇ 5210 ਦੇਤਾ ਮੋਰਿੰਡੇ ਤੋਂ ਨਵਾਂ ਨਵਾਂ ਟਰੈਕਟਰ ਦੇਤਾ ਬਾਈ ਮੋਰਿੰਡੇ ਤੋਂ ਅੱਜ ਨਵਾਂ।
ਹਾਂ ਉਹ ਦੇ ਤਾ,
ਤੇ ਜ਼ਿਆਦਾਤਰ ਅਮਨੇ ਮਾਡਲ ਤੁਹਾਡਾ ਇਹੀ ਵਿਕਦਾ ਬਾਈ, ਇਹ ਨਹੀਂ ਤੱਕ ਭਾਈ ਵੀ ਇਹ।
ਇਹੀ ਇਹੀ 52। ਅੱਜ ਦੇਖ ਲਾ ਜੱਗੂ, ਮੈਂ ਟਰੈਕਟਰ ਦੇਣ ਚੱਲਿਆ,
ਹਾਂ ਹਾਂਜੀ
ਤੇ ਮੈਂ ਕਿਹਾ ਚੱਲ ਪਹਿਲਾਂ ਡੀਜ਼ਲ ਪਵਾ ਲਿਆ, ਮੈਂ ਕਿਣੀਆਂ ਜਿਹੀਆਂ ਸਟਾਰਟ ਹੋ ਗਈਆਂ। ਕਾਲਾ ਕਹਿੰਦਾ ਤਾਂ ਭਿੱਜ ਜਾਣਾ, ਮੈਂ ਕਿਹਾ ਨਹੀਂ ਚੱਲ ਡੀਜ਼ਲ ਪਵਾ ਲਿਆਉਣਾ।
ਹੂੰ ਹੂੰ ਠੀਕ ਆ।
ਬਾਈ ਮੈਂ ਟਰੈਕਟਰ ਸਟਾਰਟ ਕਰਕੇ ਤੋਰਨ ਲੱਗਿਆ, ਜੂੰ ਮੀਂਹ ਉਤਰਿਆ ਉਰੇ ਇੱਕੋ ਦਮ।
ਮੀਂਹ ਬਹੁਤ ਆਏ ਇੱਕੋ ਲਖਤ। ਹਾਂ
ਅੱਛਾ, ਉਹਦੇ ਬਾਅਦ ਮੀਂਹ ਹਟੇ ਤੇ ਮੈਂ ਡੀਜ਼ਲ ਪਾਉਣ ਗਿਆ, ਪੰਪ ਕਿੰਨੀ ਕੁ ਦੂਰ ਆ ਜਿਹੜਾ ਬ੍ਰਿਜ ਦੇ ਥੱਲੇ ਆ, ਉੱਥੇ ਸੁੱਕਾ ਪਿਆ।
ਹਾਂ ਹਾਂ, ਉੱਥੇ ਮੀਂਹ ਨਹੀਂ ਬਾ। ਹੁਣ ਆਹੀ ਕੰਮ ਹੋਣਾ ਸਾਉਣ ਦੇ ਮਹੀਨੇ 'ਚ, ਆਹੀ ਕੰਮ ਹੋਣਾ।
ਕਿਲੋਮੀਟਰ ਦੇ ਵਾਲੇ
ਸਾਉਣ ਤਾਂ ਨਹੀਂ ਆਇਆ ਹਜੇ?
ਸੌਣੇ ਆਏ,
ਸਾਉਣ ਠੀਕ ਆ ਬਾਈ।
ਸਾਉਣ ਦੇ ਸ਼ਰਾਟੇ।
ਗੱਡੀ ਬਾਈ ਪਾਵਲੇ ਵਾਲੀ ਖੜੀ ਆ।
ਹਾਂ ਪਤਾ ਮੈਂ ਸਵੇਰੇ ਫਿਰ
ਪਾਵਲਾ ਵੀਰ ਸਾਡਾ ਅੱਜ ਬਾਈ ਲਿਆਇਆ ਹੋਇਆ ਕਰੇਟਾ ਗੱਡੀ।
ਇਹ ਵੀ ਫਿਰ ਮੀਂਹ ਪੈਂਦੇ ਜਾਏ ਤਾਂ ਕਰਕੇ।
ਜਿੱਦਣ ਮੀਂਹ ਪੈਂਦਾ ਉਦਣ ਪੱਕੀ ਗੱਡੀ ਲਿਆਉਂਦਾ ਬਾਈ ਇਹ।
ਇਹ ਹੁਣ ਦੇਖ ਉੱਚੀ ਖੜੀ, ਕਿੱਡੀ ਉੱਚੀ ਲੱਗਦੀ ਗੱਡੀ ਨਾ ਮਗਰ ਤੇ ਉੱਪਰ ਖੜੀ।
ਬਿਲਕੁਲ ਬਿਲਕੁਲ, ਹਾਂ ਉੱਚੀ ਇਹਨੇ ਉਹ ਵੀ ਚਕਾਈ ਹੋਈ ਆ ਬਾਈ, ਚਕਾਈ ਹੋਈ ਆ।
ਹਾਂ, ਚਕਾਈ ਵੀ ਗੱਡੀ।
ਠੀਕ ਆ। ਉਹ ਆ ਗਿਆ, ਉਹਦੇ ਗੱਲਾਂ ਸੁਣ ਕੇ ਆ ਗਿਆ ਅੰਦਰੋਂ।
ਓਨਰ ਆ ਗਿਆ ਗੱਡੀ ਦਾ, ਮਾਲਕ ਆ ਗਿਆ, MD ਸਾਹਿਬ ਆ ਗਏ।
ਹੈਂ, ਮਾਲਕ ਸਾਹਿਬ ਆ ਗਏ। ਹਾਂ ਬਿਲਕੁਲ ਬਾਈ, ਥੋੜਾ ਜਿਹਾ ਮੀਂਹ ਪਿਆ ਬਾਈ ਅੱਜ, ਥੋੜਾ ਜਿਹਾ ਜਾਣੀ ਕਿ ਮੌਸਮ ਹੋ ਗਿਆ ਸੈੱਟ,
ਮੰਨ ਕੇ ਚੱਲ ਵੀ 15 ਕੁ ਮਿੰਟ ਲਾ ਗਿਆ।
ਪਰ ਉਨੀ ਹੋਰ ਬਾਈ। ਬਾਈ ਪਾਵਲੇ ਵੀਰੇ, ਪਾਵਲੇ ਬਾਈ ਅੱਜ ਲੁੱਕ ਨਹੀਂ, ਅੱਗੇ ਪੱਗ ਪੁੱਗ ਬੰਨੀ ਵੀ ਹੁੰਦੀ ਆ ਅੱਜ।
ਅੱਜ ਕੈਜੂਅਲ ਚ ਆਇਆ ਵਾ ਇਹ।
ਹਾਂ, ਅੱਜ ਸਿਵਲ 'ਚ ਫਿਰਦਾ।
ਅੱਜ ਛਾਪਾ ਮਾਰਿਆ ਨਾ ਪਰ।
ਰੇਡ ਮਾਰੀ ਅੱਜ। ਠੀਕ ਆ ਠੀਕ ਆ
ਪੱਠੀ ਚੱਲਦੀ ਬੜੀ ਅੱਜ।
ਠੀਕ ਆ ਬਾਈ। ਤੇ ਲੋ ਬਾਈ, ਬਲੌਗ 'ਚ ਇੰਨਾ ਹੀ। ਬਾਕੀ ਬਾਈ ਟਰੈਕਟਰ ਕੋਈ ਆਪਣੇ ਕੋਲ ਆਇਆ ਨਹੀਂ, ਇੱਕ ਟਰੈਕਟਰ ਆਪਣੇ ਕੋਲ ਲਿਆ ਜੀ ਹਾਲੈਂਡ, ਉਹਦਾ ਆਪਾਂ ਕੱਲ੍ਹ ਨੂੰ ਦਿਖਾਵਾਂਗੇ ਜੀ ਕਿਹੜਾ ਟਰੈਕਟਰ ਹੈ। ਠੀਕ ਹੈ ਜੀ। ਤੇ ਇੱਕ ਆਪਣੇ ਕੋਲ ਫਾਰਮ ਟਰੈਕ 55 ਤਾਂ ਉਹ ਵੀ ਅੱਜ ਆਪਣਾ ਵਿਕ ਲਿਆ ਜੀ। ਠੀਕ ਹੈ ਜੀ। ਤੇ ਬਾਕੀ ਜੇ ਹੋਰ ਟਰੈਕਟਰ ਆਇਆ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਅਪਲੋਡ ਕਰਾਂਗੇ ਬਾਈ। ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਤਾਂ ਆਪਾਂ ਨੂੰ ਜ਼ਰੂਰ ਦੱਸਿਆ ਕਰੋ ਜੀ। ਠੀਕ ਹੈ ਜੀ। ਨੰਬਰ ਆਪਣਾ ਥੱਲੇ ਮੈਂਸ਼ਨ ਕਰਾਂਗੇ ਸਕਰੀਨ 'ਤੇ, ਉਹ 'ਤੇ ਆਪਣੇ ਟਰੈਕਟਰ ਦੀ ਪੂਰੀ ਡਿਟੇਲ, ਫੋਟੋਆਂ, ਵੀਡੀਓਆਂ, ਜੋ ਵੀ ਰੇਟ ਹੁੰਦਾ ਦੱਸ ਦਿਆ ਕਰੋ ਜੀ। ਠੀਕ ਹੈ ਜੀ। ਬਾਕੀ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।
ਫਿਰ ਆਏ ਆ।